ਤੂਰੀ ਤੋਂ ਇੱਕ ਬਹੁਤ ਹੀ ਮੰਦ ਭਾਗੀ ਖਬਰ ਸਾਹਮਣੇ ਆ ਰਹੀ ਹੈ ਜਾਣਕਾਰ ਦੇ ਮੁਤਾਬਿਕ ਤੂਰੀ ਦੇ ਨੇੜਲੇ ਪਿੰਡ ਇੱਕ ਔਰਤ ਆਪਣੇ ਲੜਕੇ ਦੇ ਨਾਲ ਜੋ ਕੇ ਪਸੋੜ ਪਿੰਡ ਵੱਲ ਜਾ ਰਹੀ ਸੀ ਨਹਿਰ ਦੀ ਪਟੜੀ ਦੇ ਰਸਤੇ ਹੁੰਦੇ ਇਹ ਜਾ ਰਹੀ ਸੀ ਆਪਣੀ ਸਕੂਟਰੀ ਤੇ ਦੋਵੇਂ ਮਾਂ ਪੁੱਤ ਪਰ ਰਸਤੇ ਦੇ ਵਿੱਚ ਕਿਸੇ ਦੇ ਖੇਤ ਵਿੱਚ ਅੱਗ ਬਹੁਤ ਜ਼ਿਆਦਾ ਲੱਗੀ ਹੋਈ ਸੀ ਹਵਾ ਤੇਜ਼ ਹੁੰਦੇ ਕਰਕੇ ਇਹ ਅੱਗ ਸੜਕ ਵੱਲ ਵੱਧ ਗਈ ਅਤੇ ਇਹ ਦੋਵੇਂ ਹੀ ਮਾਂ ਪੁੱਤ ਅੱਗ ਦੀ ਲਪੇਟ ਵਿੱਚ ਆ ਗਏ ਪਰ ਬਚਾਉ ਰਿਹਾ ਕਿ ਇਹ ਆਪਣੀ ਸਕੂਟਰੀ ਉੱਥੇ ਛੱਡ ਕੇ ਭੱਜ ਗਏ ਇਹਨਾਂ ਦੀ ਮੌਕੇ ਤੇ ਸਾਰੀ ਸਕੂਟਰੀ ਸੜ ਗਈ ਅਤੇ ਇਸ ਘਟਨਾ ਦੇ ਵਿੱਚ ਮਾਂ ਤੇ ਪੁੱਤਰ ਦੀਆਂ ਬਾਹਾਂ ਹੱਤੇ ਲੱਤਾਂ ਅੱਗ ਦੇ ਵਿੱਚ ਝੁੱਲਸ ਗਈਆਂ ਜਿਨ੍ਹਾਂ ਨੂੰ ਕੇ ਜੇਰੇ ਇਲਾਜ ਹੁਣ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ ਔਰਤ ਜੋ ਕਿ ਵਿਧਵਾ ਹੈ ਉਸਨੇ ਮੰਗ ਕੀਤੀ ਹੈ ਕਿ ਮੈਂ ਇਹ ਸਕੂਟਰੀ ਲੋਨ ਤੇ ਲਈ ਸੀ ਮੈਂ ਅਜੇ ਕਿਸ਼ਤਾਂ ਵੀ ਭਰਨੀ ਹਨ ਅਤੇ ਮੇਰੇ ਘਹਾਉਣ ਦਾ ਘਰ ਵਿੱਚ ਕੋਈ ਸਾਥ ਵੀ ਨਹੀਂ ਹੈ ਉਸਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਕੋਈ ਉਸਦੀ ਮਦਦ ਕਰੇ ਕਿਉਂਕਿ ਉਸਦੀ ਫੂਟਰੀ ਸੜਕੇ ਸੁਆਹ ਹੋ ਗਈ ਹੈ ਅਤੇ ਮਾਂ ਪੁੱਤ ਉਹ ਵੀ ਹੁਣ ਜੇਰੇ ਲਾਜ ਭਰਤੀ ਹਨ ਹੁਣ ਦੇਖਦੇ ਆਂ ਦੋਸਤੋ ਕਿ ਕੋਈ ਇਸ ਪਰਿਵਾਰ ਦੀ ਬਾਹ ਪੜੇਗਾ ਜਾਂ ਨਹੀਂ ਇਹ ਹੁਣ ਸਮੇਂ ਦੱਸੇਗਾ ਕੀ ਨਾਮ ਗੁਰਪ੍ਰੀਤ ਕੌਰ ਜੀ ਕੀ ਘਟਨਾ ਵਾਪਰੀ ਹੈ ਕੀ ਹੋਇਆ ਕੀ ਇਹ ਇਹ ਜੀ ਮੇਰਾ ਹਸਬੰਡ ਤਾਂ ਹੈ ਨਹੀਂਗੇ ਮੈਂ ਤੇ ਮੇਰਾ ਬੇਟਾ ਸੀ ਜੀ ਮੇਰੇ ਪੇਕੇ ਨੇ ਮੋਹਰਾਣੇ ਉੱਥੇ ਜਾ ਰਹੇ ਸੀ ਅਸੀਂ ਰੋਲਦੂ ਵਾਲੇ ਹੋ ਕੇ ਜੀ ਜਦੋਂ ਅਸੀਂ ਗਏ ਆ ਮੈਂ ਬੇਟੇ ਨੂੰ ਕਿਹਾ ਮੈਂ ਕਿਹਾ ਨੇਰੀ ਬਹੁਤ ਉੱਠੀ ਹੋਈ ਆ ਗਈ ਇਹ ਕਹਿੰਦਾ ਚੱਲ ਮੰਮੀ ਕੋਈ ਨਹੀਂ ਨੇਰੀ ਆਪਾਂ ਸਾਈਡ ਤੇ ਖੜ ਜਾਾਂਗੇ ਜਦੋਂ ਅਸੀਂ ਅੱਗੇ ਗਏ ਇੰਨੀ ਮਤਲਬ ਲਾਪ ਤਾਂ ਅੱਗ ਦੀਆਂ ਬਹੁਤ ਸੀ ਜੀ ਮੇਰੇ ਕੋਲ ਤਾਂ ਭੱਜਿਆ ਵੀ ਨਹੀਂ ਗਿਆ ਇਹਨੂੰ ਮੈਂ ਕਿਹਾ ਵੀ ਤੂੰ ਮੈਨੂੰ ਛੱਡ ਜਾ ਵੀ ਜੋ ਮਰਨਾ ਹੋਊਗਾ ਦੇਖ ਜੇ ਤੂੰ ਭੱਜ ਜਾ ਕਹਿੰਦਾ ਮੰਮੀ ਮੈਂ ਤੈਨੂੰ ਛੱਡ ਕੇ ਨਹੀਂ ਜਾਂਦਾ ਮਰਾਂਗੇ ਤਾਂ ਦੋਨੇ ਇਕੱਠੇ ਮਰ ਜਾਾਂਗੇ ਅੱਜ ਕਹਿੰਦਾ ਫਿਰ ਵੀ ਅਸੀਂ ਬਹੁਤ ਔਖੇ ਭੱਜੇ ਜੀ ਬਹੁਤ ਔਖੇ ਭੱਜੇ ਭੱਜਦੇ ਭੱਜਦੇ ਆ ਦੇਖ ਲੋ ਮੇਰੇ ਪੈਰ ਜੀ ਉਹਨੇ ਮਤਲਬ ਜੱਟਾ ਨੇ ਅੱਗ ਲਾਈ ਸੀ ਜੀ ਇੱਕੋ ਲੱਗ ਤੇ ਲਾਵਟਾਂ ਤੇਜ ਹੋ ਗਈਆਂ ਸੀ ਸਕੂਟਰੀ ਉੱਥੇ ਛੱਡਤੀ ਉਹਦੇ ਵਿੱਚ ਮੇਰਾ ਮਿਲਦਾ 6-7000 ਰੁਪਏ ਸੀ ਜੀ ਮੈਂ ਪਰਸੋ ਹੀ ਪੈਨਸ਼ਨ ਕਢਾਈ ਸੀ ਜੀ ਆਪਦੀ ਕਿਉਂਕਿ ਹਸਬੰਡ ਤਾਂ ਹੈ ਨਹੀਂ ਜੀ ਮੇਰੇ ਇਹ ਵੀ ਵਿਚਾਰਾ ਪੜਦਾ ਜੀ ਕੋਈ ਗੁਜ਼ਾਰਾ ਨਹੀਂ ਹੈਗਾ ਕੁਝ ਵੀ ਨਹੀਂ ਆਗਾ ਦੇਖ ਲਓ ਕੀ ਹਾਲਤ ਹੈ ਮੈਂ ਪੇਕੇ ਜਾਈ ਮਿਲਣ ਗਈ ਸੀ ਜੀ ਉੱਥੇ ਹੀ ਮੇਰਾ ਪਾਪਾ ਹੀ ਰਹਿੰਦਾ ਗੱਲਾਸ ਮੈਨੂੰ ਐ ਹੋਂ ਦਵੇਂ ਮਿਲਿਆ ਵਾਂ ਜੀ ਬਸ ਆ ਸਾਡਾ ਨਾ ਹੀ ਕੱਟਣਾ ਹੋਈ ਹੈ ਜੀ ਸਕੂਟਰੀ ਵੀ ਸਾਰੀ ਮੱਚ ਗਈ ਸਕੂਟਰੀ ਮੈਨੂੰ ਨਹੀਂ ਪਤਾ ਜੀ ਪਰ ਕਹਿ ਰਹੇ ਨੇ ਵੀ ਜਿਵੇਂ ਮੱਚ ਗਈ ਜੀ ਹਸਕਾ ਹਾਸਤਾਲ ਜੀ ਉੱਥੇ ਵੀ ਜਦੋਂ ਅਸੀਂ ਭੱਜਦੇ ਭੱਜਦੇ ਜੀ ਸਾਨੂੰ ਇੱਕ ਬਜ਼ੁਰਗ ਮਿਲ ਗਿਆ ਮੈਂ ਉਹਦੇ ਹੱਥ ਜੋੜੇ ਮੈਂ ਕਿਹਾ ਸਾਨੂੰ ਪਸੌੜ ਪਹਚਾ ਦੋ ਨਹੀਂ ਮੇਰੇ ਮਹੌਰਾਣੇ ਪੇਕੇ ਨੇ ਮੈਨੂੰ ਉੱਥੇ ਪਹਚਾ ਦੋ ਚਲੋ ਉਹਨਾਂ ਨੇ ਸਾਨੂੰ ਪਸੌੜ ਪਹਚਾਤਾ ਜੀ ਉੱਥੋਂ ਉਹ ਕਹਿੰਦਾ ਵੀ ਮੈਂ ਤੁਹਾਨੂੰ ਅੱਗੇ ਨਹੀਂ ਪਹਚਾ ਸਕਦਾ ਜਦੋਂ ਅਸੀਂ ਪਸੌੜ ਉੱਡੇ ਤੇ ਆਏ ਉੱਥੇ ਵੀ ਬਹੁਤ ਮਿੰਤਾ ਕਰੀਆ ਉਹਨਾਂ ਨੇ ਸਾਨੂੰ ਇੱਕ ਮਿਲ ਗਿਆ ਸਾਨੂੰ ਫਿਰ ਆਟੋ ਤੇ ਜੀ ਸਾਡੇ ਘਰੇ ਤੱਕ ਪਹਚਾਏ ਫਿਰ ਉੱਥੇ ਆ ਸਾਰੇ ਭੈਣ ਭਾਈ ਜੀ ਮੈਨੂੰ ਲੈ ਕੇ ਆਏ ਨੇ ਜੀ ਮੰਗ ਕੀ ਕਰਦੇ ਮੰਗਦਾ ਜੀ ਦੇਖੋ ਔਰ ਮੈਂ ਥੋੜੇ ਸਾਹਮਣੇ ਆ ਜੀ ਬੇਟਾ ਮੇਰਾ ਪੜਦਾ ਹਜੇ ਕੋਈ ਕਮਾਈ ਦਾ ਸਾਧਨ ਨਹੀਂ ਜੀ ਮੇਰੇ ਘਰੇ ਮੈਂ ਸਕੂਟਰੀ ਕਰਾਂ ਚ ਪੋਚਾ ਮਾਰ ਮਾਰ ਕੇ ਲਈ ਸੀ ਜੀ 6-7000 ਰੁਪਏ ਸੀ ਮੇਰਾ ਉਹ ਵੀ ਮੇਰਾ ਜੀ ਪਤਾ ਨਹੀਂ ਕੀ ਹੋਇਆ ਕੀ ਨਹੀਂ ਮਤਲਬ ਮੈਨੂੰ ਕੁਝ ਨਹੀਂ ਪਤਾ ਜੀ ਜਦੋਂ ਅਸੀਂ ਦੋਨੇ ਪੱਜ ਪੱਜ ਸਾਡਾ ਇਹ ਹਾਲ ਹੋ ਗਿਆ ਜੀ ਇੱਕ ਮੇਰੀ ਬੇਟੀ ਆ ਜੀ ਕੋਈ ਹੱਲ ਨਹੀਂ ਜੀ ਦੇਖੋ ਇਸ ਟੈਪ ਕੀ ਸਾਧਨ ਆ ਜੀ ਕੀ ਅਸੀਂ ਖਾਵਾਂਗੇ ਕੀ ਕਰਾਂਗੇ ਜੀ 9 ਸਾਲ ਹੋ ਗਏ ਜੀ ਮੈਨ ਤਾਂ ਜੀ। ਲਾਲ ਕੀ ਨਾਮ ਲਈ? ਨਾਮ ਲਖਵਿੰਦਰ ਸਿੰਘ ਹੈ ਮੇਰੇ। ਕੀ ਘਟਨਾ ਹੋਈ? ਅਸੀਂ ਨੈਪਸੋਰਡ ਵਿੱਚ ਨਹਿਰ ਵਾਲੀ ਸੜਕ ਜਾਂਦੇ ਸੀ ਨਾਨਕੀ ਮੇਰੇ ਮਾਹਰਾਂ ਨੇ ਜੀ ਰਾਹ 'ਚ ਹੀ ਅੱਗ ਲੱਗੀ ਸੀ। ਕੌਣ ਕੌਣ ਜਾ ਰਹੇ ਸੀ? ਮੈਂ ਤੇ ਮੇਰੀ ਮਾਤਾ ਜੀ ਦੀ ਸੀ ਜੀ। ਰਾਹ 'ਚ ਅੱਗ ਬਾਲੀ ਲੱਗੀ ਸੀ, ਕੁਦਮ ਨੇਰੀ ਆ ਗਈ ਜੀ। ਆਲਾਪ ਤਾਂ ਹੀ ਐ, ਉਰਾਂ ਤੱਕ ਆ ਗਈ ਐ। ਅਸੀਂ ਰਾਹ 'ਚ ਖੜੇ ਵੀ ਸੀ ਤਾਂ ਵੀ ਬਚਤ ਨਹੀਂ ਰਹੀ। ਫਿਰ ਅਸੀਂ ਮੈਂ ਤੇ ਮੰਮੀ ਪੱਜੇ ਹੀ ਬਹੁਤ ਆ ਸਾਨੂੰ ਰਾਹ ਚ ਕੋਈ ਮਿਲਿਆ ਜੀ ਜੀ ਦੋ ਤੇ ਜਾ ਰਹੇ ਸੀ ਉਹਨੂੰ ਆਈ ਪਤਾ ਨਹੀਂ ਲੱਗੇ ਵੀ ਅੱਗੇ ਜਾ ਨਹੀਂ ਰਹੀ ਐ ਨਹੀਂ ਪਤਾ ਲੱਗਿਆ ਅੱਗੇ ਭਨੇਰੀ ਬਹੁਤ ਨੇਰੀ ਸੀ ਜੀ ਇੱਕਦਮ ਰੇਤਾ ਹੀ ਵਾਲਾ ਉੜਦਾ ਸੀ ਮੌਸਮ ਖਰਾਬ ਕਰਕੇ ਨਹੀਂ ਪਤਾ ਕਰ ਮੌਸਮ ਖਰਾਬ ਕਰਕੇ ਬਿਲਕੁਲ ਦੀ ਗੱਲ ਹੈ ਜੀ ਇਹ ਹੋ ਗੱਦਾ ਗੱਦਾ ਕੰਟੇ ਕ ਪਹਿਲਾਂ ਦੀ ਗੱਲ ਹੈ ਜੀ ਕੀ ਕੀ ਹੋਏ ਨੁਕਸਾਨ ਹੋ ਗਏ ਬੜੇ ਨੁਕਸਾਨ ਸਾਡਾ ਇੱਕ ਤਾਂ 6000 ਰੁਪਏ ਸੀ ਸਾਡੀ ਸਕੂਟਰੀ ਜਮੀ ਜਲ ਗਈ ਉਹ ਮੇਰੇ ਮੰਮੀ ਨੇ ਮਸਾ ਮੈਨੂੰ ਲੈ ਕੇ ਦਿੱਤੀ ਸੀ ਇਹ ਵੀ ਕਾਫੀ ਹੋ ਗਿਆ ਹਾਂ ਇਹ ਕਾਫੀ ਹੋ ਗਿਆ ਜੀ ਈ ਮੰਗ ਕਰਦੇ ਕੀ ਪ੍ਰਸ਼ਾਸਨ ਤੋਂ ਵੀ ਮੰਗਦੇ ਹੈ ਤੁਹਾਡੀ ਮਾਦੀ ਮੁਆਵਜ਼ਾ ਤੱਕ ਪੂਰਾ ਸੰਭ ਮੰਗਦੇ ਹੈ ਸਾਡਾ ਜਿਹੜਾ ਨੁਕਸਾਨ ਹੋਵੇ ਉਹ ਦਿੱਤਾ ਜਾਵੇ ਜਿਵੇਂ ਲੋਕ ਆਕਰ ਆਉਂਦੇ ਨੇ ਉਹਨਾਂ ਵਾਸਤੇ ਕੀ ਪਹਿਣਾ ਅੱਗ ਜੀ ਇਹ ਗਲਤ ਗੱਲ ਹੈ ਅੱਗ ਵਗੈਰਾ ਨਹੀਂ ਲਾਉਣਾ ਚਾਹੀਦਾ ਮੇਰਾ ਨਾਮ ਸੁਖੀ ਛੋਟੀ ਹੈ ਜੀ ਕੀ ਕੰਮ ਹੈ ਅੱਜ ਦੀ ਘਟਨਾ ਕੋਲ ਦੇਖੋ ਅੱਜ ਦੀ ਘਟਨਾ ਪੜੀ ਸੀ ਮੰਦ ਭਾਤ ਭੱਗ ਸੀ ਤੇ ਜਿਹੜੇ ਬੀਰ ਕਿਸਾਨ ਜੋ ਵੀ ਹੈਗੇ ਨੇ ਆਪਾਂ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਜੋ ਵੀ ਮੇਨ ਹਾਈਵੇ ਦੇ ਨੇੜੇ ਨੇ ਜਾਂ ਕੋਈ ਲਿੰਕ ਸੜਕਾਂ ਨੇ ਕਿਰਪਾ ਕਰਕੇ ਉਹਨਾਂ ਦੇ ਨੇੜੇ ਅੱਗ ਨਾ ਲਾਇਆ ਜਾਵੇ ਅੱਜ ਬਹੁਤ ਹੀ ਵੱਡਾ ਹਾਦਸਾ ਹੋ ਜਾਣਾ ਸੀ ਉਸਦੇ ਮਾਤਾ ਤੇ ਇੱਕ ਬੱਚਾ ਦੋਨੋਂ ਜਾਣੇ ਸਕੂਟਰੀ ਤੇ ਜਾ ਰਹੇ ਸੀ ਪਸੌੜ ਦੇ ਨੇੜੇ ਤੇ ਖੇਤ ਦੇ ਵਿੱਚ ਅੱਗ ਲੱਗੇ ਹੋਣ ਕਰਕੇ ਹਵਾ ਅੱਜਕੱਲ ਮੌਸਮ ਚੇਂਜ ਹੋ ਰਿਹਾ ਹਵਾ ਬਹੁਤ ਜ਼ਿਆਦਾ ਚੱਲ ਰਹੀ ਸੀ ਤੇ ਅਚਾਨਕ ਉਹ ਉਹਨਾਂ ਦੀ ਸਕੂਟਰੀ ਨੂੰ ਲੱਗ ਗਈ ਸਕੂਟਰੀ ਦੇ ਨਾਲ ਲੱਗਣ ਦੇ ਨਾਲ ਉਹਨਾਂ ਜੋ ਬੱਚਾ ਸੀ ਉਹਨੂੰ ਵੀ ਅੱਗ ਲੱਗੀ ਨਾਲ ਉਹਦੇ ਮਾਤਾ ਜੀ ਨੂੰ ਅੱਗ ਲੱਗੀ ਗਰੀਬ ਪਰਿਵਾਰ ਨੇ ਆਪਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਅੱਗੇ ਤੋਂ ਜੋ ਵੀ ਕਿਸਾਨ ਵੀਰ ਨੇ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਜੋ ਸੜਕ ਦੇ ਨੇੜੇ ਨੇ ਉਹਨਾਂ ਨੂੰ ਮਤਲ ਖੇਤਾਂ ਦੇ ਨੇੜੇ ਅੱਗ ਨਾ ਲਾਈ ਜਾਵੇ। ਹਾਂਜੀ ਪੇਸ਼ੈਂਟ ਗੁਰਪ੍ਰੀਤ ਕੌਰ ਹਾਂਜੀ ਹਾਂਜੀ ਪੇਸ਼ੈਂਟ ਗੁਰਪ੍ਰੀਤ ਕੌਰ ਵਾਈਫ ਆਫ ਬਲਵਿੰਦਰ ਸਿੰਘ ਐਂਡ ਪੇਸ਼ੈਂਟ ਲਖਵਿੰਦਰ ਸਿੰਘ son ਆਫ ਬਲਵਿੰਦਰ ਸਿੰਘ ਦੋਨੋਂ ਬਰਨ ਹਿਸਟਰੀ ਦੇ ਨਾਲ ਆਏ ਨੇ ਇਹਨਾਂ ਦੀ ਹਿਸਟਰੀ ਲਈ ਹੈ ਤੇ ਕੋਈ ਫਾਰਮ ਦੇ ਵਿੱਚ ਉਮ ਅੱਗ ਲਗਾਈ ਹੋਈ ਸੀ ਜਿਸ ਦੇ ਕਾਰਨ ਇਹ ਥੋੜਾ ਜਿਹਾ ਭੱਜੇ ਨੇਰੀ ਕਰਕੇ ਇਹਨਾਂ ਨੂੰ ਜੋ ਵੀ ਹੋਇਆ ਹੈ ਇਹਨਾਂ ਨੇ ਬਿਆਨ ਦਿੱਤਾ ਸਾਨੂੰ ਤੇ ਸਾਡੇ ਕੋਲ ਜਿਹੜੇ ਬਰਨ ਪੇਸ਼ੈਂਟ ਆਏ ਇਹਨਾਂ ਦੇ ਅ ਉਪਰ ਆਰਮ ਤੇ ਪੇਟ ਦੇ ਉੱਪਰ ਫੀਮੇਲ ਦੇ ਤੇ ਜੈਂਟਸ ਦੇ ਬੋਥ ਆਰਮਸ ਤੇ ਫਰਸਟ ਡਿਗਰੀ ਬਰਨ ਹੈ ਐਸਾ ਕੋਈ ਸੈਕੰਡ ਡਿਗਰੀ ਨਹੀਂ ਹੈ ਜਸਟ ਐਪੀਡਰਮਿਸ ਲੇਅਰ ਰਿਮੂਵ ਹੋਈ ਹੈ ਸਟੇਬਲ ਨੇ ਬਿਲਕੁਲ ਸਟੇਬਲ ਨੇ ਅਸੀਂ ਪੀਆਈ ਕਰਾ ਕੇ ਇਹਨਾਂ ਨੂੰ ਘਰ ਭੇਜਾਂਗੇ ਦੀ ਡਿਸਚਾਰਜ ਸਾਡੀ ਕੰਨੀਓ ਡਿਸਚਾਰਜ ਨਹੀਂ ਓਰਲ ਮੈਡੀਕੇਸ਼ਨ ਅਸੀਂ ਐਂਟੀਬਾਇਓਟਿਕ ਆਈਵੀ ਲਾ ਚੁੱਕੇ ਆ ਤੇ ਓਰਲ ਮੈਡੀਕੇਸ਼ਨ ਜੋ ਹੈ ਉਹ ਸਟਾਰਟ ਕਰ ਦਾਂਗੇ ਸਹੀ ਠੀਕ ਹੈ